ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਚੈਨਲ Sahyog AajTak। ਪਾਵਰ ਕਾਮ ਸਬ ਡਵੀਜ਼ਨ ਹਮੀਰਾ ਦੇ ਸਮੂਹ ਸਟਾਫ ਵੱਲੋਂ ਐਸਡੀਓ ਬਲਵੀਰ ਸਿੰਘ ਧਾਰੋਵਾਲੀ ਦੀ ਅਗਵਾਈ ਹੇਠ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਅਤੇ ਨਵੇਂ ਸਾਲ ਦੀ ਆਮਦ, ਸਰਬੱਤ ਦੇ ਭਲੇ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਇਸ ਮੌਕੇ ਸੰਤ ਬਾਬਾ ਮਨਜੀਤ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਰਾਗੀ ਜਥੇ ਵੱਲੋਂ ਰਸਭਿੰਨਾ ਕੀਰਤਨ ਕੀਤਾ ਗਿਆ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਐਸਡੀਓ ਬਲਵੀਰ ਸਿੰਘ ਅਤੇ ਐਕਸੀਅਨ ਵਿਨੇ ਸ਼ਰਮਾ ਵੱਲੋਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਗੋਬਿੰਦ ਸਿੰਘ ਦਾਸ ਭੁੱਲ ਆਸਰਾ, ਗੁਰੂ ਗੋਬਿੰਦ ਸਿੰਘ ਦਾਸ ਭੁੱਲ ਆਸਰਾ, ਗੁਰੂ ਗੋਬਿੰਦ ਸਿੰਘ ਦਾਸ ਮਨ ਗੁਰੂ ਗੋਬਿੰਦ ਸਿੰਘ ਏ ਦੀ ਮਨਜੂਰ, ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ ਏ ਦੀ ਮਨਜੂਰ, ਗੁਰੂ ਗੋਬਿੰਦ ਸਿੰਘ ਏ ਦੀ ਮਨ ਅਵਲ ਅੱਲਾ ਨੂਰ। ਮਾਟੀ ਏਕ ਅਨੇਕ ਭਾਂਤ ਕਰ, ਸਾਚੀ ਸਾਜਣਹਾਰ। ਮਾਟੀ ਏਕ ਅਨੇਕ ਭਾਂਤ ਕਰ, ਸਾਚੀ ਸਾ ਨਾ ਕਛ ਕੋਚ ਕੁਮਾਰ। ਨਾ ਕਛ ਕੋਚ ਮਾਟੀ ਕੇ ਭਾਂਡੇ, ਨਾ ਕਛ ਕੋਚ ਕੁਮਾਰ। ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਆਇਆ, ਅਵਲ ਅੱਲਾ ਨੂਰ। ਸਭ ਮਹਿ ਸਾਚਾ ਏਕੋ ਸੋਈ, ਕਾ ਕੀਆ ਸਭ ਕਛ ਹੋਈ।
ਪਾਇਆ। ਅਵਲ ਅੱਲਾ ਦੂਜੇ ਉਪਾਇਆ। ਨਾਮਾ ਪੈਨ ਕਾਮਾ, ਕੋ ਠਾਕੁਰ ਕੋ ਦਾਸਾ ਰੇ, ਕੋ ਠਾਕੁਰ ਕੋ ਦਾਸਾ ਰੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ। ਸਭੈ ਘਟ ਰਾਮ ਬੋਲੇ, ਰਾਮਾ। ਪਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ।
ਨਾਨਕ ਬਣੇ ਬਚਿੱਤਰ, ਪਾਵਨ ਪਵਿੱਤਰ ਮਿੱਤਰ, ਆਜ ਮੋਰੇ ਆਏ ਹੈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਜੁੜ ਬੈਠੀ ਵਡਭਾਗੀ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਰਲ ਮਿਲ ਕੇ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਰਹਿਮਤ ਕੀਤੀ ਹੈ, ਇਹ ਤਰਸ ਕੀਤਾ ਹੈ ਸਮੁੱਚੇ ਹੀ ਪਾਵਰਕਾਮ ਦੇ ਸਟਾਫ ਤੇ। ਆਪ ਗੁਰੂ ਜੀ ਨੇ ਕਿਰਪਾ ਕਰਕੇ ਸਾਨੂੰ ਖੁੱਲ੍ਹੇ ਪੰਡਾਲਾਂ ਦੇ ਵਿੱਚ ਆਪ ਦਰਸ਼ਨ ਦਿਦਾਰੇ ਦੇ ਕੇ ਆਪਣੇ ਲੜ ਦੇ ਨਾਲ, ਆਪਣੀ ਬਾਣੀ ਦੇ ਨਾਲ ਜੋੜਿਆ ਹੈ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਅਲਾਵੇ ਆਪਨ ਪਾਲੀ। ਜਦੋਂ ਸੁੱਖ ਦੇਣ ਵਾਲਾ ਵਾਹਿਗੁਰੂ ਆਪ ਕਿਰਪਾ ਕਰਦਾ ਹੈ, ਉਦੋਂ ਉਹ ਤਰਸ ਕਰਕੇ ਸਾਡੇ ਤੇ ਉਹ ਆਪਣੇ ਲੜ ਦੇ ਨਾਲ, ਆਪਣੇ ਪੱਲੇ ਦੇ ਨਾਲ ਜੋੜਦਾ ਹੈ। ਰਹਿਮਤ ਹੋਈ ਹੈ ਸਮੁੱਚੀਆਂ ਸੰਗਤਾਂ ਦੇ ਉੱਪਰ ਕਿ ਗੁਰੂ ਜੀ ਨੇ ਕਿਰਪਾ ਕੀਤੀ ਹੈ। ਕੋਟਨ ਕੋਟ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪ ਬਿਰਾਜਮਾਨ ਹੋ ਕੇ ਇਹ ਸਾਰੀ ਹੀ ਸੇਵਾ ਲਈ ਹੈ। ਕੋਟਨ ਕੋਟ ਧੰਨਵਾਦ ਹੈ ਬਾਬਾ ਜੀ ਮਨਜੀਤ ਸਿੰਘ ਜੀ ਦਾ, ਸੰਤ ਬਾਬਾ ਮਨਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਨੂੰ ਬਹੁਤ ਹੀ ਉਹਨਾਂ ਦਾ ਸਹਿਯੋਗ ਹੈ। ਉਹਨਾਂ ਨੂੰ ਯਾਦ ਕਰਦੇ ਹਾਂ, ਉਹ ਹਮੇਸ਼ਾ ਹੀ ਸਾਡੀ ਬਾਂਹ ਫੜਦੇ ਨੇ ਹਰ ਵਕਤ, ਕਿਉਂਕਿ ਉਹਨਾਂ ਨੂੰ ਅਸੀਂ ਕਿਹਾ ਹੈ, ਬਾਬਾ ਜੀ, ਇਹ ਦਫ਼ਤਰ ਹੀ ਤੁਹਾਡਾ ਹੈ, ਜਦੋਂ ਵੀ ਲੋੜ ਪੈਂਦੀ ਹੈ ਸਾਨੂੰ, ਉਹ ਇੱਥੇ ਪਹੁੰਚਦੇ ਨੇ। ਔਰ ਉਹਨਾਂ ਨੇ ਬਹੁਤ ਲੰਬਾ ਸਮਾਂ ਕੱਢ ਕੇ ਸੰਗਤ ਦੇ ਵਿੱਚ ਹਾਜ਼ਰੀ ਭਰੀ ਹੈ ਔਰ ਉਹ ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਨੇ। ਜਿਹੜਾ ਨਾਮ ਦੇ ਨਾਲ ਜੋੜਦਾ ਹੋਵੇ, ਉਸ ਨੂੰ ਅਸੀਂ ਕੀ ਦੇ ਸਕਦੇ ਹਾਂ, ਉਸ ਦਾ ਅਸੀਂ ਕੀ ਧੰਨਵਾਦ ਕਰ ਸਕਦੇ ਹਾਂ? ਤੈ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਐ ਮਾਲਕ, ਜਿਹੜਾ ਮੈਨੂੰ ਤੇਰੇ ਨਾਮ ਦੀ ਕੋਈ ਗੱਲ ਸੁਣਾਵੇ, ਤੇਰੇ ਘਰ ਦੀ ਕੋਈ ਗੱਲ ਸੁਣਾਵੇ, ਮੇਰੇ ਕੋਲ ਉਹਨੂੰ ਦੇਣ ਵਾਸਤੇ ਕੀ ਹੈ? ਮੈਂ ਉਹਨੂੰ ਕੀ ਦੇ ਸਕਦਾ? ਸਭ ਕੁਝ ਤਾਂ ਤੇਰਾ ਦਿੱਤਾ ਹੋਇਆ ਹੈ। ਤੇ ਗੁਰੂ ਜੀ ਕਹਿੰਦੇ, ਸੀਸ ਵੱਢੇ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ। ਕਹਿੰਦੇ, ਜਿਹੜਾ ਮੈਨੂੰ ਤੇਰੇ ਦਰ ਦੀਆਂ, ਤੇਰੇ ਮਾਲਕ ਦੀਆਂ, ਨਾਮ ਦੀਆਂ ਕਹਾਣੀਆਂ ਸੁਣਾਊਗਾ, ਗੱਲਾਂ ਸੁਣਾਊਗਾ, ਮੈਂ ਉਸ ਨੂੰ ਆਪਣਾ ਸਿਰ ਭੇਟ ਕਰ ਦੇਵਾਂਗਾ ਤੇ ਬਿਨਾਂ ਸਿਰ ਤੋਂ ਉਸ ਦੀ ਸੇਵਾ ਕਰਾਂਗਾ, ਜਿਹੜਾ ਨਾਮ ਦੀ ਮੈਨੂੰ ਗੱਲ ਸੁਣਾਵੇਗਾ। ਸੋ ਬਹੁਤ ਬਹੁਤ ਧੰਨਵਾਦ ਹੈ ਬਾਬਾ ਮਨਜੀਤ ਸਿੰਘ ਜੀ ਦਾ, ਬਹੁਤ ਬਹੁਤ ਧੰਨਵਾਦ ਹੈ ਰਾਗੀ ਜੱਥਾ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਧਾਰੋਵਾਲੀ ਗੁਰਦਾਸਪੁਰ ਵਾਲੇ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮਨਜ਼ੂਰ ਕਰਕੇ ਇੱਥੇ ਪਹੁੰਚ ਕੇ ਸਭ ਸੰਗਤਾਂ ਨੂੰ ਬਹੁਤ ਹੀ ਰਸ ਭਿੰਨੇ ਕੀਰਤਨ ਦੁਆਰਾ ਗੁਰੂ ਚਰਨਾਂ ਦੇ ਨਾਲ ਜੋੜਿਆ ਹੈ, ਇਸ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰੂ ਦੇ ਵਜ਼ੀਰ ਜਿਨ੍ਹਾਂ ਨੇ ਨਾਮ ਬਾਣੀ ਸਾਨੂੰ ਸਰਵਣ ਕਰਵਾਈ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਉਪਰਾਲਾ ਸਾਰਾ ਹੀ ਸਟਾਫ, ਕਿਉਂਕਿ ਵਿਚਾਰ ਆਈ ਸੀ ਮੇਰੇ ਸਾਰੇ ਹੀ ਸਟਾਫ ਵੱਲੋਂ ਕਿ ਆਪਾਂ ਵੀ ਸਾਰੇ ਇੱਥੇ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਈਏ, ਤਾਂ ਦਾਸ ਨੇ ਉਹਨਾਂ ਨੂੰ ਕਿਹਾ ਸੀ, ਠੀਕ ਹੈ, ਜੋ ਤੁਸੀਂ ਕਹਿੰਦੇ ਹੋ ਗੁਰੂ ਮਹਾਰਾਜ ਕਿਰਪਾ ਕਰਨਗੇ, ਪਰ ਆਪਾਂ ਪਹਿਲਾਂ ਸਾਰੇ ਰਲ ਮਿਲ ਕੇ ਜੋ ਇੱਥੇ ਸਫਾਈ ਹੈ, ਪਹਿਲਾਂ ਆਪਾਂ ਸਾਰੇ ਦਫ਼ਤਰ ਦੀ ਰਲ ਮਿਲ ਕੇ ਸਫਾਈ ਕਰੀਏ ਤੇ ਫਿਰ ਆਪਾਂ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਕਰਾਂਗੇ। ਔਰ ਮੈਂ ਦੇਖਦਾ ਰਿਹਾ ਹਾਂ ਕਿ ਇੰਨਾ ਉਤਸ਼ਾਹ ਸੀ ਸਾਡੇ ਸਟਾਫ ਦੇ ਵਿੱਚ, ਚਾਹੇ ਸੀਐਚਬੀ ਸਟਾਫ ਸੀ, ਚਾਹੇ ਰੈਗੂਲਰ ਸੀ, ਇਹ ਸਾਰਾ ਆਪਣਾ ਹੀ ਸਾਡਾ ਪਰਿਵਾਰ ਹੈ, ਇਹ ਸਾਰੇ ਸਾਡੇ ਆਪਣੇ ਨੇ। ਇਹਨਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਸਾਰਾ ਹੀ ਜਿਹੜਾ ਹੈ ਇਹ ਸਮਾਗਮ ਗੁਰੂ ਦੀ ਕਿਰਪਾ ਦੇ ਨਾਲ ਕੀਤਾ ਹੈ। ਇਸ ਲਈ ਮੈਂ ਆਪਣੇ ਜੋ ਸਾਡੇ ਸਟਾਫ ਮੈਂਬਰ ਨੇ, ਜੋ ਸਾਡੇ ਸਟਾਫ ਦੇ ਕਰਮਚਾਰੀ ਨੇ, ਚਾਹੇ ਉਹ ਸੀਐਚਬੀ ਕਰਮਚਾਰੀ ਨੇ, ਚਾਹੇ ਉਹ ਦੂਸਰੇ ਕਰਮਚਾਰੀ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਮੈਂ ਦਫ਼ਤਰ ਦਾ ਮੁਖੀ ਹੋਣ ਦੇ ਨਾਤੇ ਉਹਨਾਂ ਦਾ ਧੰਨਵਾਦ ਕਰਦਾ। ਜੋ ਸੰਗਤ ਦਾ ਧੰਨਵਾਦ ਹੈ ਤੇ ਗੁਰੂ ਮਹਾਰਾਜ ਜੀ ਦਾ ਵਿਸ਼ੇਸ਼ ਧੰਨਵਾਦ ਹੈ, ਉਹ ਸਾਡੇ ਐਕਸੀਅਨ ਸਾਹਿਬ ਜਿਹੜੇ ਨੇ ਉਹ ਬਾਅਦ ਚ ਕਰਨਗੇ। ਮੈਂ ਇੱਕ ਦੋ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਮੈਂ ਕੋਈ ਬੁਲਾਰਾ ਨਹੀਂ, ਜੇ ਕੋਈ ਮੈਂ ਗਲਤ ਬੋਲ ਜਾਵਾਂ ਤਾਂ ਸੰਗਤ ਕੋਲੋਂ ਮੈਂ ਖਿਮਾ ਚਾਹੁੰਦਾ ਹਾਂ। ਸਾਡੇ ਉੱਪਰ ਡਿਪਾਰਟਮੈਂਟ ਨੇ ਬਹੁਤ ਵੱਡੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੋਈ ਹੈ ਕਿ ਅਸੀਂ ਜੋ ਸਾਡੇ ਵੱਡਮੁੱਲੇ ਖਪਤਕਾਰ ਨੇ ਉਹਨਾਂ ਦੀ ਆਪਾਂ ਸੇਵਾ ਕਰਨੀ ਹੈ। ਸੋ ਸੇਵਾ ਜਿਹੜੀ ਹੈ ਉਹ ਗੁਰੂ ਦੀ ਕਿਰਪਾ ਤੋਂ ਬਿਨਾਂ ਜਿਹੜੀ ਹੈ ਉਹ ਆਪਾਂ ਪੂਰੀ ਸੇਵਾ ਨਹੀਂ ਕਰ ਸਕਦੇ। ਜਦੋਂ ਗੁਰੂ ਪਾਤਸ਼ਾਹ ਮਹਾਰਾਜ ਮਿਹਰ ਕਰਨ ਉਦੋਂ ਹੀ ਸੇਵਾ ਹੁੰਦੀ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲਿਆ ਗਿਆ ਹੈ ਕਿ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਕਿਉਂਕਿ ਸਾਡੀ ਬਿਰਤੀ ਐਵੇਂ ਦੀ ਹੈ ਜਿਵੇਂ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਹੂ, ਰਾਖ ਲੇਹੁ ਇਹ ਬਿਖੀ ਜੀਉ, ਦੇਹੁ ਆਪਣਾ ਨਾਉ। ਗੁਰੂ ਜੀ ਨੇ ਸਾਨੂੰ ਸਮਝਾਉਣ ਦੀ ਖਾਤਰ ਕਿਹਾ ਹੈ, ਐ ਮਾਲਕ, ਜਿਸ ਮਾਇਆ ਨੇ, ਜਿਸ ਲੋਭ ਲਾਲਚ ਨੇ ਸਾਰੇ ਦੇਸਾਂ ਨੂੰ ਔਰ ਸਾਰੀ ਸ੍ਰਿਸ਼ਟੀ ਨੂੰ ਮੋਹਿਆ ਹੋਇਆ ਹੈ, ਉਸ ਦੇ ਵਿੱਚ ਮੈਂ ਵੀ ਪਿਆ ਹੋਇਆ ਹਾਂ।
ਤੇ ਕਿਰਪਾ ਕਰਕੇ ਪਾਤਸ਼ਾਹ ਮਹਾਰਾਜ ਜੀਓ, ਰਾਖ ਲੇਹੋ ਇਹ ਬਿਖੀ ਜੀਓ, ਇਸ ਵਿਕਾਰੀ ਮਾਇਆ ਤੋਂ ਸਾਨੂੰ ਤੁਸੀਂ ਬਚਾ ਲਵੋ। ਦੇਹੋ ਆਪਣਾ ਨਾਉ, ਆਪਣਾ ਨਾਮ ਦਾ ਆਸਰਾ ਦੇ ਕੇ, ਆਪਣੀ ਬਾਣੀ ਦਾ ਆਸਰਾ ਦੇ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਤੁਸੀਂ ਸਾਨੂੰ ਬਚਾ ਲਵੋ। ਇਹ ਗੁਰੂ ਸਾਹਿਬ ਨੇ ਸਾਨੂੰ ਸਮਝਾਉਣ ਦੀ ਖਾਤਰ, ਆਪਣੇ ਮਨ ਨੂੰ ਸਮਝਾਉਣ ਦੀ ਖਾਤਰ ਜਿਹੜਾ ਹੈ ਉਹ ਸਾਨੂੰ ਸੰਬੋਧਨ ਕਰਦੇ ਹੋਏ ਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ।
ਵਾਲੇ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਜੱਗ ਤੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਜੱਗ ਤੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਜੱਗ ਤੇ।
ਇੰਜੀਨੀਅਰ ਵਿਨੇ ਸ਼ਰਮਾ, ਕਰਤਾਰਪੁਰ ਨੰਬਰ 1, ਇੰਜੀਨੀਅਰ ਕੁਲਵਿੰਦਰ ਕੁਮਾਰ ਜੀ, ਕੁਲਤਾਰ ਸਿੰਘ ਜੀ, ਉਪ ਮੰਡਲ ਅਫਸਰ ਭੁਲੱਥ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ। ਬੋਲੇ ਸੋ ਨਿਹਾਲ। ਮੰਡਲ ਦੇ ਅਕਾਊਂਟੈਂਟ, ਮੰਡਲ ਦੇ ਸੁਪਰਡੈਂਟ ਸਾਹਿਬ, ਮੰਡਲ ਦੇ ਅਕਾਊਂਟੈਂਟ ਸਾਹਿਬ। ਦੇ ਆਰਏ ਸਾਹਿਬ ਔਰ ਕਰਤਾਰਪੁਰ ਨੰਬਰ 2 ਦੇ ਆਰਏ ਸਾਹਿਬਾ। ਬੋਲੇ ਸੋ ਨਿਹਾਲ। ਸਭ ਸੰਗਤ ਨੂੰ ਬੇਨਤੀ ਹੈ, 2 ਕੁ ਮਿੰਟ ਹੋਰ ਲੱਗਣਗੇ। ਐਸਡੀਓ ਰਹਿ ਗਏ ਨੇ ਹਮੀਰੇ।
ਕਪੂਰਥਲਾ ਪ੍ਰੈਜ਼ੀਡੈਂਟ ਭਾਰਤੀ ਕਿਸਾਨ। ਮੇਰੀ ਬੇਨਤੀ ਹੈ, ਬਹਿਰਾਮ ਤੋਂ ਇੱਕ ਉਪ ਮੰਡਲ ਅਫਸਰ ਸਾਹਿਬ ਆਪਣਾ ਬਣਦਾ ਇਨਾਮ ਲੈ ਗਏ ਨੇ। ਦੂਜੇ ਉਪ ਮੰਡਲ ਅਫਸਰ ਸਾਹਿਬਾਂ ਨੂੰ ਬੇਨਤੀ ਹੈ, ਉਪ ਮੰਡਲ ਅਫਸਰ ਨਡਾਲਾ ਮੈਡਮ ਗਾਇਤਰੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਬਣਦਾ ਸਨਮਾਨ ਹਾਸਲ ਕਰਨ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਬਣਦਾ ਮਾਨ ਸਨਮਾਨ ਹਾਸਲ ਕਰਨਗੇ।
ਠੀਕ ਹੈ, ਬਾਪੂ ਦਾ ਮੈਂ ਕੌਣ ਹੈ?
ਆਪਣਾ ਸਨਮਾਨ ਹਾਸਲ ਕਰਨਗੇ। ਸਲੀਮ ਜੀ ਨੂੰ ਬੇਨਤੀ ਹੈ ਕਿ ਉਹ ਵੀ ਆਉਣਗੇ ਔਰ ਆਪਣਾ ਸਨਮਾਨ ਹਾਸਲ ਕਰਨਗੇ। ਨਵੀਨ ਮਰਵਾਹਾ ਜੀ।
ਲਓ ਜੀ।
ਸਰ ਬੇਨਤੀ ਹੈ ਕਿ ਕੜਾਦਰ ਜੀ ਆਪਣਾ ਮਾਨ ਸ਼ਹਿਰ ਕੇ ਸੈਸ਼ਨ ਭੁਲੱਥ ਤੋਂ।
ਅੱਛਾ, ਅੱਛਾ, ਅੱਛਾ।
ਵਾਤਾਵਰਨ ਪ੍ਰੇਮੀ ਅਮਰੀਕ ਸਿੰਘ, ਵਾਤਾਵਰਨ ਪ੍ਰੇਮੀ ਅਮਰੀਕ ਸਿੰਘ ਹੋਠੀ। ਇੰਜੀਨੀਅਰ ਪਵਨ ਜੀ, ਉਪ ਮੰਡਲ ਅਫਸਰ ਮਕਸੂਦਾਂ ਤੋਂ, ਜਿਹੜੇ ਉਚੇਚੇ ਤੌਰ ਤੇ ਸਾਡੇ ਵਿੱਚ ਆਏ ਨੇ, ਉਹਨਾਂ ਨੂੰ ਹਾਜ਼ਰੀ ਬੇਨਤੀ ਹੈ ਕਿ ਉਹ ਵੀ। ਇੰਜੀਨੀਅਰ ਪਵਨ ਜੀ, ਉਪ ਮੰਡਲ ਅਫਸਰ ਮਕਸੂਦਾਂ, ਨਾਲ ਦਵਿੰਦਰ ਸਿੰਘ ਚੀਮਾ ਲਾਈਨਮੈਨ, ਦੋਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਬਣਦਾ ਮਾਣ ਸਤਿਕਾਰ ਹਾਸਲ ਕਰਨ। ਇੰਜੀਨੀਅਰ ਪਵਨ ਜੀ, ਜੇਈ ਮਕਸੂਦਾਂ, ਤੇ ਦਵਿੰਦਰ ਸਿੰਘ ਚੀਮਾ ਲਾਈਨਮੈਨ।
ਸਬ ਡਿਵੀਜ਼ਨ ਹਮੀਰਾ ਦੇ ਲਾਈਨਮੈਨ ਨਿਰਮਲ ਸਿੰਘ ਜੀ।
ਬੇਗੋਵਾਲ ਸਬ ਡਿਵੀਜ਼ਨ ਤੋਂ ਇੰਜੀਨੀਅਰ ਬਲਵਿੰਦਰ ਸਿੰਘ ਜੀ ਜੇਈ, ਉਹ ਵੀ ਆਪਣਾ ਮਾਨ ਸਨਮਾਨ ਹਾਸਲ ਕਰਨਗੇ। ਸਾਡੇ ਬੇਗੋਵਾਲ ਤੋਂ ਇੰਜੀਨੀਅਰ ਬਲਵਿੰਦਰ ਸਿੰਘ ਜੀ ਜੇਈ।
ਸਤਿ ਸ੍ਰੀ ਅਕਾਲ। ਹੁਣ ਸਰਪੰਚ ਗ੍ਰਾਮ ਪੰਚਾਇਤ ਦਿਆਲਪੁਰ ਵੱਲੋਂ ਸਰਪੰਚ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਦੇ ਵੀਰ ਸਿੰਘ ਧਾਰੋਵਾਲ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਹੀ ਵਧੀਆ ਸੇਵਾਵਾਂ ਦੇਣ ਬਦਲੇ ਸਬ ਡਿਵੀਜ਼ਨ ਭੁਲੱਥ ਦੇ ਉਪ ਮੰਡਲ ਅਫਸਰ ਇੰਜੀਨੀਅਰ ਬਲਵੀਰ ਸਿੰਘ ਧਾਰੋਵਾਲੀ ਔਰ ਮੰਡਲ ਕਰਤਾਰਪੁਰ ਦੇ ਵਧੀਕ ਨਿਗਰਾਨ ਜੀ।
ਐਸਡੀਓ ਸਰਦਾਰ ਬਲਬੀਰ ਸਿੰਘ ਜੀ, ਸਬ ਡਿਵੀਜ਼ਨ ਹਮੀਰਾ ਤੇ ਅਸੀਂ ਖੜ੍ਹੇ ਹਾਂ, ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇਹ ਰੱਖਿਆ ਸਮਾਗਮ, ਇਹ ਕਿਸ ਵਿਸ਼ੇ ਤੇ ਰੱਖਿਆ?
ਅੱਜ ਦਾ ਜੋ ਸਮਾਗਮ ਹੈ, ਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਸਮੁੱਚੇ ਮੰਡਲ ਕਰਤਾਰਪੁਰ ਅਧੀਨ ਆਉਂਦੇ ਸਬ ਡਿਵੀਜ਼ਨ ਹਮੀਰਾ 66 KV line grid sub station Hamira ਦੇ ਸਮੁੱਚੇ ਮੁਲਾਜ਼ਮਾਂ ਵੱਲੋਂ ਜੋ ਨਵਾਂ ਸਾਲ ਸ਼ੁਰੂ ਹੋਇਆ ਏ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਨੂੰ ਸਮਰਪਿਤ ਇਹ ਸਾਰਾ ਸਮਾਗਮ ਗੁਰੂ ਜੀ ਦੀ ਕਿਰਪਾ ਦੇ ਨਾਲ ਆਯੋਜਿਤ ਕੀਤਾ ਗਿਆ ਏ, ਤਾਂ ਕਿ ਗੁਰੂ ਪਾਤਸ਼ਾਹ ਮਹਾਰਾਜ ਸਾਡੇ ਸਾਰੇ ਹੀ ਜਿੰਨੇ ਮੁਲਾਜ਼ਮ ਨੇ, ਜਿੰਨੇ ਸਾਡੇ ਅਧਿਕਾਰੀ ਨੇ, ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰਿਆਂ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਜੋ ਸਾਡੀਆਂ ਡਿਪਾਰਟਮੈਂਟ ਵੱਲੋਂ, ਸਾਡੀ ਮੈਨੇਜਮੈਂਟ ਵੱਲੋਂ ਜੋ ਸਾਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ, ਉਹ ਜ਼ਿੰਮੇਵਾਰੀਆਂ, ਉਹ ਸੇਵਾਵਾਂ ਆਪਾਂ ਜੋ ਸਾਡੇ ਬਹੁਤ ਹੀ ਵੱਡਮੁੱਲੇ ਖਪਤਕਾਰ ਨੇ, ਉਹਨਾਂ ਖਪਤਕਾਰਾਂ ਨੂੰ ਆਪਾਂ ਉਹ ਸੇਵਾਵਾਂ ਦੇ ਸਕੀਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਤਾਂ ਕਿ ਇਹ ਸਾਰੀਆਂ ਗੁਰੂ ਦੀ ਕਿਰਪਾ ਦੇ ਨਾਲ ਆਪਾਂ ਸੇਵਾਵਾਂ ਜਿਹੜੀਆਂ ਆਪਣੇ ਵੱਡਮੁੱਲੇ ਖਪਤਕਾਰਾਂ ਨੂੰ ਦੇ ਸਕੀਏ। ਇਸ ਕਰਕੇ ਗੁਰੂ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਨ ਵਾਸਤੇ, ਅਰਦਾਸ ਕਰਨ ਵਾਸਤੇ ਔਰ ਸਰਬੱਤ ਦੇ ਭਲੇ ਵਾਸਤੇ ਜਿਹੜਾ ਹੈ ਇਹ ਸਾਰਾ ਸਮਾਗਮ ਉਲੀਕਿਆ ਗਿਆ ਹੈ, ਜੋ ਕਿ ਗੁਰੂ ਦੀ ਕਿਰਪਾ ਦੇ ਨਾਲ ਸਾਰਾ ਹੀ ਨਿਰਵਿਘਨਤਾ ਸਹਿਤ ਸੰਪੂਰਨ ਹੋਇਆ ਹੈ। ਅਸੀਂ ਜਿੰਨੇ ਵੀ ਸਾਡੇ ਪਤਵੰਤੇ ਸੱਜਣ, ਜਿੰਨੇ ਵੀ ਏਰੀਏ ਦੇ ਸਾਡੇ ਇੱਥੇ ਪਹੁੰਚੀ ਹੋਈਆਂ ਸੰਗਤਾਂ ਨੇ, ਅਸੀਂ ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਚਰਨ ਧੂੜੀ ਬਖਸ਼ਿਸ਼ ਕਰਕੇ ਸਾਨੂੰ ਵੱਡਿਆਂ ਭਾਗਾਂ ਵਾਲਾ ਵਡਭਾਗੀ ਬਣਾਇਆ ਹੈ। ਤੇ ਸਭ ਤੋਂ ਵੱਡਾ ਧੰਨਵਾਦ, ਸਭ ਤੋਂ ਜ਼ਿਆਦਾ ਧੰਨਵਾਦ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਮਿਹਰ ਕਰਕੇ, ਆਪਣੀ ਕਿਰਪਾ ਕਰਕੇ ਇਹ ਸਾਰੀ ਸੇਵਾ ਲਈ ਹੈ। ਇਸ ਲਈ ਆਪਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਵੀ ਕੋਟਨ ਕੋਟ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।